ਬਾਅਦ ਚ ਸਿਖਾਊਂਗਾ ਤੈਨੂੰ ਵੇਲੇ ਟਾਈਮ, ਠੀਕ ਆ?
ਕਿਉਂ ਤੁਸੀਂ ਏਦਾਂ ਹੀ ਕਰਦੇ ਹੋ ਹਰ ਵੇਲੇ? ਮੈਂ ਨਹੀਂ ਬੋਲਦੀ ਤੁਹਾਡੇ ਨਾਲ।
ਆ ਤਾਂ ਮੈਂ ਬਣਾਈ ਸੀਗੀ।
ਬਹਿ ਜਾ ਮੈਂ।
ਹੋਰ ਬਹਿ ਜਾ, ਖੜੀ ਤੋਂ ਹੀ ਭੈੜੀ ਲੱਗੀ। ਹੈਲੋ ਗਾਇਜ਼, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਕਿਵੇਂ ਹੋ?
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਗੁੱਡ ਮਾਰਨਿੰਗ ਸਾਰਿਆਂ ਨੂੰ, ਕਿਉਂਕਿ ਸਾਡਾ ਵਲੌਗ ਸਵੇਰ ਦੇ ਟਾਈਮ ਆਉਂਦਾ ਤੇ ਬਣੇ ਰਹੋ ਤੁਸੀਂ ਵਲੌਗ ਦੇ ਵਿੱਚ। ਕਿਵੇਂ ਹੋ?
ਮੈਂ
Good morning
ਨਿੰਗ ਹਾਂਜੀ,
Mandeep, good ਗੁੜ ਵਾਲੀ ਮਾਰਨਿੰਗ
ਖੰਡ ਵਾਲੀ ਮਾਰਨੀ ਹੂੰ
ਨੀਨਾ ਭੈਣੇ, ਫਿੱਕੀ ਤੇ ਨਮਕੀਨ ਮਾਰਨਿੰਗ।
ਮਿਕਸ।
ਹੂੰ ਹੁਣ ਕਹਿ ਦੇ, ਹੁਣ ਕਹਿ ਦੇ ਭਰਾ, ਹੁਣ ਵਿਆਹ ਕਰਾ ਲਿਆ ਤਾਂ ਭਰਾ ਬਦਲ ਗਿਆ ਤੂੰ।
ਹੂੰ ਸਹੀ ਆ।
ਸਾਨੂੰ ਫਿੱਕੀ ਮਾਰਨਿੰਗ ਹੈ ਤੇ ਘਰ ਵਾਲੀ ਨੂੰ ਗੁੜ।
ਖੰਡ ਵਾਲੀ ਇੱਧਰ ਸਾਰੇ, ਗੁੜ ਵਾਲੀ ਸਾਰੇ ਇੱਧਰ।
ਅਰੇ ਇਹਨੂੰ ਵੀ ਪੰਜ ਦਸ ਦਿਨ ਹੀ ਗੁੜ ਵਾਲੀ ਮਾਰਨਿੰਗ ਕਹਿਣੀ ਹੈ,
ਹਾਏ, ਏਦਾਂ ਬਦਲ ਜਾਂਦੇ ਘਰ ਵਾਲੇ, ਪਤਾ ਲੱਗ ਗਿਆ।
ਬਾਅਦ ਚ ਇਹਨੂੰ ਵੀ ਫਿੱਕੀ ਮਾਰਨਿੰਗ। ਬਦਲਣ ਵਾਲਾ ਇਨਸਾਨ ਵੀ ਕਹੂਗਾ ਕਿ ਮੈਂ ਬਦਲ ਜੂੰਗਾ, ਠੀਕ ਹੈ? ਜਿਹਨੇ ਬਦਲਣਾ ਹੁੰਦਾ ਨਾ, ਉਹ ਉਹ ਝੂਠੇ ਦਾਅਵੇ ਕਰਦੇ ਹੁੰਦੇ ਵੀ ਮੈਂ ਕਦੀ ਨਹੀਂ ਬਦਲਦਾ, ਮੈਂ ਤੇਰੇ ਨਾਲ ਆ, ਮੈਂ ਤਾਂ ਇੱਦਾਂ ਹੀ ਰਹੂੰਗਾ। ਸਤਿ ਸ਼੍ਰੀ ਅਕਾਲ
ਵਧੀਆ ਜੀ, ਵਧੀਆ।
ਭਰਾ ਮੇਰਾ।
ਸਕੂਲੇ ਜਾਂਦੇ ਸੀ, ਮੈਂ ਕਿਹਾ ਜਾਂਦੇ ਵਕਤ ਟੋਕਰਾ ਲਾਈ ਚੱਲਦੇ।
ਥੋੜੀ ਵੀ ਰੱਖੀ ਇੱਧਰ ਹਨਾ।
ਹੋਰ ਕਿਵੇਂ ਮੇਜਰ ਸਿੰਘ? ਠੀਕ ਹੈ ਜੀ।
ਪਾਣੀ ਮੀਂਹ ਜਿੰਨਾ ਮਰਜ਼ੀ ਪਿਆ।
ਹਾਂ।
ਸਾਰੇ ਕਹੀ ਜਾਂਦੇ ਆ। ਰਾਮ ਪ੍ਰਤਾਪ ਵੀ ਮੈਨੂੰ ਕਹਿੰਦਾ ਸੀ, ਕਹਿੰਦਾ ਪਤਲਾ ਪਤਲਾ ਯਾਰ ਪਾਣੀ ਲਾ ਹੀ ਲਈ ਤੇ ਕਹਿੰਦਾ ਬਾਗ ਵੀ ਚੰਗੀ ਜਾਊਗੀ ਇਹਨੂੰ।
ਹੁਣ ਮੈਂ ਚੱਲਿਆ ਮੰਡੀ ਭਰਾ ਨੂੰ ਕੰਮ ਤੇ ਛੱਡਣ ਤੇ ਨਾਲ ਮਨਦੀਪ ਲਈ ਕੁਝ ਖਾਣ ਲਈ ਵੀ ਲੈ ਜਾਵਾਂਗਾ।
ਹਾਂ, ਇਹ ਤਾਂ ਗੱਲ ਸਹੀ। ਹਾਂ, ਆਪਾਂ ਨੇ ਨਾ ਵੀ ਕਦੇ ਜਾਇਆ ਕਰੂ, ਕਦੇ ਆਇਆ ਕਰੂ ਨਾ, ਐਵੇਂ ਕਰਕੇ ਸਿੱਖ ਜੂਗਾ।
ਲੋ ਜੀ, ਹੁਣ ਆ ਗਏ ਆਪਾਂ ਘਰੇ। ਬੱਬੂ ਕਿਵੇਂ ਬੁੱਗੀ? ਆ ਦੇਖੋ ਕਿਆ ਹੈ ਇਹਦੇ ਵਿੱਚ, ਕੀ ਹੈ ਦੱਸਣਾ ਤੂੰ?
ਬੱਤੇ ਬਰਗਰ ਲੈ ਕੇ ਆਈ।
ਸਮੋਸੇ ਆ, ਕਚੋਰੀਆਂ ਕਿ ਆਲੂ ਟਿੱਕੀ?
ਸਮੋਸਾ।
ਜੇ ਸਹੀ ਜਵਾਬ ਦਿੱਤਾ ਦਿੱਤਾ ਨਾ ਫਿਰ ਤੈਨੂੰ ਹੂੰ
ਬਰਗਰ ਬਰਗਰ ਬਰਗਰ।
ਬਰਗਰ ਦਾ ਤਾਂ ਆਪਸ਼ਨ ਹੀ ਹੈ ਨਹੀਂ ਸੀ। ਮਨਦੀਪ ਤੋਂ ਪੁੱਛਦਾ, ਠੀਕ ਆ?
ਸੇਬ।
ਮਨਦੀਪ ਕਿੱਥੇ ਆ? ਇਹ ਲਾਡੋ ਰਾਣੀ, ਕਿਵੇਂ ਆ? ਇੱਧਰ ਕਰੀ, ਕਿਵੇਂ ਆ?
ਠੀਕ ਆ।
ਠੀਕ ਆ ਕਿ ਤੂੰ ਠੰਡੇ ਪਾਣੀ 'ਚ ਤਾਂ ਨਹੀਂ ਹੱਥ ਮਾਰੀ ਜਾਂਦੀ? ਪਰ ਤਬੀਅਤ ਤਾਂ ਸੈੱਟ ਹੋ ਗਈ ਸੀ ਨਾ।
ਹਮ,
ਇਹਦੇ ਵਿੱਚ ਦੱਸਣਾ ਤੂੰ ਕੀ ਚੀਜ਼ ਹੈ। ਆਪਸ਼ਨ ਦਿੰਨਾ, ਸਮੋਸੇ, ਕਚੋਰੀਆਂ, ਆਲੂ ਟਿੱਕੀ, ਬਰਗਰ।
ਟਿੱਕੀਆਂ ਲੱਗਦੀਆਂ ਮੈਨੂੰ ਤਾਂ।
ਨੋ ਟਿੱਕੀਆਂ। ਆ ਜਾ ਚੱਲ ਕਚੋਰੀਆਂ ਆ ਜਾ ਖਾਣੇ ਆ।
ਚੱਲ
ਮੰਮੀ, ਮੈਂ ਕਚੌਰੀ ਮੰਮੀ
ਹਾਂਜੀ।
ਠੀਕ।
ਕਹਿੰਦਾ ਮੇਰੇ ਵੰਡੇ ਦੀ ਕਚੋਰੀ ਵੀ ਮਾਮੀ ਨੂੰ ਦੇ ਦਿਓ। ਹੈ ਵੈਸੇ ਤਾਂ ਉਤਲੇ ਮਨੋਂ ਕਿਹਾ ਕਿ ਨਹੀਂ?
ਨੀਤ ਤਾਂ ਹੈਗੀ।
ਹਾਂ ਮਨਦੀਪ, ਉਤਲੇ ਮਨੋਂ ਕਿਹਾ ਵੈਸੇ ਤਾਂ ਮਨ ਤੇ
ਇੰਨਾ ਹੀ ਬਹੁਤ ਜਵਾਕ ਨੇ ਕਹਿਤਾ ਵਿਚਾਰੇ ਨੇ। ਅੱਖਾਂ ਜੀਆਂ ਤਾਂ ਲੱਗਦੀਆਂ ਤੇ
ਹਨਾ ਲੱਗਦੀਆਂ ਨਾ, ਪਤਾ ਨਹੀਂ ਕਿੱਥੇ ਗੋਲੂ ਮੋਲੂ ਜਿਹਾ। ਇਹ ਪਤਾ ਕੀ ਗੱਲ ਆ, ਇਹ ਨਾ ਫੋਟੋ ਲਿਆਂਦੀ ਸੀ ਜਦੋਂ ਜਦੋਂ ਬੱਚਾ ਬੱਚਾ ਹੋਣਾ ਹੁੰਦਾ ਨਾ, ਉਦੋਂ ਕੋਈ ਵੀ ਫੋਟੋ ਲਾਵੇ ਨਾ, ਫਿਰ ਉਹ ਮੱਥੇ ਲੱਗਦੀ ਰਹਿੰਦੀ ਨਾ ਉਸ ਤਰ੍ਹਾਂ, ਤਾਂ ਕਰਕੇ ਫੋਟੋ ਲਾਈ ਸੀ ਇੱਕ ਕੁੜੀ ਜੀ ਦੀ, ਉਸ ਤੇ ਗਿਆ
ਹੂੰ। ਉਹ ਜਿਹੜਾ ਨਿੱਕਾ ਜਿਹਾ ਕਾਕਾ ਨਹੀਂ ਹੁੰਦਾ ਗਾ ਫੋਟੋ ਲਾਉਣੇ, ਉਹਦੇ ਵਰਗਾ ਜਮਾਂ ਹੀ ਸ਼ਕਲ ਜੀ ਇਹਦੀ, ਜਿਹੜੀ ਮੇਲਿਆਂ 'ਚ ਮਿਲਦੀ
ਇੱਧਰ ਕਰੀ।
ਲੈ ਕਿੰਨੀ ਕੁ ਪਾਵਾਂ
ਹੁੰਦੀ ਹਨਾ।
ਹੂੰ
ਮਨਦੀਪ?
ਥੋੜੀ ਪਾਈ
ਚਟਨੀ ਤਾਂ ਫਿੱਕੀ ਜਿਹੀ ਕਦੋਂ।
ਹੂੰ
ਰੰਗ ਫੋਨੇ 'ਚ ਕੱਢ ਬਸ।
ਬਸ ਦੱਸ ਦੇ। ਮਤਲਬ ਰਾਤ ਉਸ ਤਰ੍ਹਾਂ ਦੀਆਂ ਲੈ।
ਸੱਚ ਮੈਨੂੰ ਯਾਦ ਹੈ ਕੱਲ ਡਾਕਟਰ ਨੇ ਕਿਹਾ ਸੀ ਮਨਦੀਪ ਨੂੰ ਕੁੱਟ ਕੇ ਚੂਰੀ ਖਵਾਉਣੀ ਹੈ। ਫੜ ਕੇ ਕੁੱਟੀਏ ਪਹਿਲਾਂ ਤੈਨੂੰ।
ਤੇ ਜਾਓਗੇ ਕਿੱਥੇ ਬਾਅਦ ਚ?
ਓ ਧਮਕੀ ਦਿੰਨੀ ਹੈ ਤੂੰ। ਚੱਲ ਆਪਣੇ ਕੁ- ਅਹ ਕੁੱਟ ਕੇ ਚੂਰੀ ਕੁੱਟ ਕੇ ਕਚੋਰੀ ਖਵਾ ਦਿੰਨੀ ਆ। ਖਵਾ ਦਈਏ ਫਿਰ ਤੈਨੂੰ ਕੁੱਟ ਕੇ ਕਚੋਰੀ।
ਕਿਉਂ? ਇਹਨੂੰ ਦੱਸੂ।
ਅਰੇ ਗੱਲ ਮੰਮੀ ਨੇ। ਬੱਬੂ ਤੇਰੀ ਮਾਮੀ ਨੂੰ ਮੈਂ ਕੁੱਟ ਕੇ ਕਚੋਰੀ ਖਵਾ ਦਾਂ? ਹਾਂ ਲੈ ਬਈ ਬੱਬੂ ਨੇ ਪਾਤਾ ਸੀਸੇ ਦਾ ਭੋਗ ਨਾ।
ਓਏ
ਸੀਸਾ ਸ਼ੁਭ ਹੁੰਦਾ ਕਿ ਅਸ਼ੁਭ ਹੁੰਦਾ ਟੁੱਟਣਾ, ਤੁਸੀਂ ਕਮੈਂਟਾਂ 'ਚ ਦੱਸਿਓ।
ਬੰਦਾ
ਵੈਸੇ ਤਾਂ ਕੁਛ ਸ਼ੁਭ ਅਸ਼ੁਭ ਨਹੀਂ ਹੁੰਦਾ, ਸਾਰਾ ਕੁਝ ਸ਼ੁਭ ਹੀ ਹੁੰਦਾ ਹੈ ਨਾ, ਜੋ ਹੋਣਾ ਉਹ ਤਾਂ ਹੁੰਦਾ ਹੀ ਹੈ ਕਿ ਨਹੀਂ ਮਨਦੀਪ? ਸਹੀ ਹੈ ਨਾ? ਲਿਆ ਫਿਰ ਰੋਟੀ ਰੋਟੀ ਖਾ ਲਈ ਆਪਾਂ।
ਅੱਜ ਤੁਹਾਡਾ ਵਰਤ ਰਖਾਉਣਾ।
ਮੇਰਾ ਵਰਤ ਰਖਾਉਣਾ ਹੈ? ਕਿਉਂ, ਕਿਹੜੀ ਖੁਸ਼ੀ 'ਚ?
ਸ਼ੁੱਕਰਵਾਰ ਦਾ ਵਰਤ ਅੱਜ।
ਉਹ ਕਿਹੜੀ ਖੁਸ਼ੀ 'ਚ ਰਖਾਉਣਾ ਉਹ ਤਾਂ ਦੱਸੋ, ਕਿ ਵਿਆਹ ਦੀ ਖੁਸ਼ੀ 'ਚ?
ਵਿਆਹ ਦੀ ਖੁਸ਼ੀ ਚ ਰਖਾਉਣਾ।
ਲੈ ਵਿਆਹ ਦੀ ਖੁਸ਼ੀ 'ਚ ਰੱਖਾਂਗੇ ਵਰਤ, ਇਹੋ ਜਿਹੀ ਕਿਹੜੀ ਗੱਲ ਆ। ਇੰਨੀ ਚੰਗੀ ਮੈਨੂੰ ਵਾਈਫ ਮਿਲ ਗਈ, ਇੰਨੀ ਸਿਆਣੀ ਮੈਨੂੰ ਵਾਈਫ ਮਿਲ ਗਈ ਹੈ ਸਮਝਣ ਵਾਲੀ, ਵਰਤ ਕੀ ਮੈਂ ਇਕੱਠੇ
ਵਿਆਹ ਵੇਲੇ ਤਾਂ ਰੱਖਿਆ ਨਹੀਂ। ਮੈਂ ਤਾਂ ਕਦੇ ਸੋਮਵਾਰ ਦਾ ਵਰਤ ਨਹੀਂ ਰੱਖਿਆ ਤੇ ਤਾਂ ਵੀ ਹੀਰਾ ਮਿਲਿਆ ਮੈਨੂੰ ਤਾਂ।
ਹੈਂ। ਲੈ ਵੀ ਮੀਨਾ ਬਣੀ, ਕੀ ਕਰਦੇ ਹੋ?
ਗੰਡੇ।
ਪਿਆਜ਼ ਕੋ ਚੀਰ ਰਹੇ ਹੋ?
ਹੂੰ ਦਾਲ।
ਕੀ ਸਬਜ਼ੀ ਬਣਾਈ ਹੈ?
ਮਾਸੀ ਰੋਟੀ ਖਾਂਦੇ ਸੀ, ਮੇਰੀ ਗੱਲ ਸੁਣ।
ਦਾਲ ਆ ਗਈ। ਕੀ ਕਹਿੰਨੀ ਆ?
ਚਾਹ ਬਣਾ ਦਾਂ?
ਮੈਂ ਬਣਵਾਵਾਂ ਚਾਹ ਤੇਰੇ ਨਾਲ?
ਕਹਿੰਦਾ ਕਰਦੇ ਆ ਕੋਈ ਜੁਗਾੜ ਐ ਨਹੀਂ ਕਹਿ।
ਤੁਸੀਂ ਤਾਂ ਰਹਿਣ ਹੀ ਦਿਓ, ਤੁਸੀਂ ਤਾਂ ਸੁੰਡ ਪਾ ਦਿੰਦੇ ਆ ਚਾਹ 'ਚ।
ਅਰੇ ਚੰਗੀ ਹੁੰਦੀ ਚਾਹ ਦੇ ਵਿੱਚ ਅਦਰਕ ਉਦਰਕ ਪਾ ਕੇ, ਕਾਲੀਆਂ ਕਾਲੀਆਂ ਮੇਰੀ ਮੇਰੀ ਗੱਲ ਸੁਣ, ਕਾਲੀਆਂ ਮਿਰਚਾਂ ਪਾ ਲਈ ਨਾ ਚਾਹ ਦੇ ਵਿੱਚ, ਗੰਦੇ ਲੱਗਦੀ।
ਚੰਗੀ ਨਹੀਂ ਗਰਮ ਪਤਾ ਕਿੰਨੀ ਹੁੰਦੀ ਹੈ।
ਤੂੰ ਕਿੱਧਰ ਚੱਲ ਪਿਆ ਗੱਟਾ ਗੁੱਟੇ ਚੱਕ ਕੇ? ਹੈਂ, ਪੱਠੇ ਲੈਣ ਚੱਲੇ ਫਿਰ? ਮੈਂ ਵੀ ਆਉਣਾ। ਤਾਂ ਤੂੰ ਚਾਹ ਬਣਾਏਂਗੀ, ਰੋਟੀ ਤਾਂ ਮੈਂ ਤੇਰੇ ਨਾਲ ਹੀ ਖਾਊਂਗਾ।
ਤੁਸੀਂ ਵੇਟ ਕਰੋ ਉੱਥੇ ਬੈਠ ਕੇ।
ਹਾਂਜੀ ਅੰਮੀ ਜੀ, ਕੱਲ ਸੀਗਾ ਬੁਖਾਰ, ਅੱਜ ਤਾਂ ਠੀਕ ਆ। ਨਹੀਂ ਅੰਮੀ ਜੀ, ਲਵਪ੍ਰੀਤ ਕੁੱਟਦਾ ਮੈਨੂੰ।
ਕਿਉਂ ਤੂੰ ਝੂਠਾ ਨਾਮ ਲਾਈ ਜਾਨੀ ਮੇਰਾ?
ਸੱਚੀ।
ਫੋਨ ਕੱਟ ਲੈਂਦੇ ਫਿਰ ਦੱਸਦਾ।
ਹਾਏ, ਹੁਣ ਵੀ ਕਹਿੰਦਾ ਕਹਿੰਦਾ ਫੋਨ ਕੱਟ ਲੈਂਦਾ ਫਿਰ ਦੱਸਦਾ। ਹੋਰ ਅੰਮੀ ਜੀ, ਕੀ ਕਰੀ ਜਾਂਦੇ ਹੋ?
ਕੋਈ ਨਹੀਂ, ਕੋਈ ਨਹੀਂ। ਸ਼ਿਕਾਇਤ ਲਾਉਂਦੀ ਹੈ ਮੰਮੀ ਨੂੰ ਮੇਰੀ।
ਅੱਛਾ, ਦੀਦੀ ਤੇ ਭਾਜੀ ਠੀਕ ਨੇ?
ਬਾਹਰ ਦਾ ਵਿਊ ਦੇਖੋ ਬਈ, ਅੱਜ ਐਵੇਂ ਦਾ ਬੱਦਲ ਹੈ, ਥੋੜੇ ਬਹੁਤੇ ਨੋਰਮਲ ਜੇ, ਸਾਫ਼ ਹੀ ਆ। ਨਹੀਂ, ਉਹੀ ਤਾਂ ਮੈਂ ਚੱਕਰ 'ਚ ਪਿਆ ਖੜਾ ਵੀ ਦਾਲ ਕਿੱਥੇ ਆ।
ਦੱਸ ਦਾਲ ਕਿੱਥੇ ਆ? ਦਾਲ ਕਿੱਥੇ ਦੱਸ?
ਪਾਣੀ ਆ, ਪਿਆਜ਼ ਆ, ਰੋਟੀ ਆ, ਨਮਕ ਅ, ਨਮਕ ਆ, ਨਿੰਬੂ ਵੀ, ਪਰ ਦਾਲ ਹੈ ਕਿੱਥੇ?
ਨੂਣ, ਨਿੰਬੂ।
ਹਾਂ, ਸੋਚਣ ਵਾਲੀ ਗੱਲ ਨਹੀਂ ਗੀ। ਬਣ ਗਈ ਚਾਹ।
ਇੱਕ ਗੱਲ ਕਹਾਂ ਤੁਹਾਨੂੰ?
ਹੂੰ।
ਤੁਹਾਡੇ ਗਾਣੇ ਪਤਾ ਕਿਹੋ ਜਿਹੇ ਆ?
ਕੀ ਜੀ?
ਪੌਣੀ ਵਰਗੀ ਆ। ਉੱਤੇ ਨਾ ਪਾ ਦਿਓ ਚਾਹ।
ਆ ਪੌਣੀ ਵਰਗੇ ਆ, ਪੌਣੀ ਦੇ ਤਾਂ ਐਵੇਂ ਨਹੀਂ ਖਰਗੋਸ਼ ਦੇ ਹੁੰਦੇ ਖੜੇ।
ਬਸ ਏਦਾਂ ਹੀ ਆ ਤੁਹਾਡੇ ਵੀ।
ਬੈਠੀਆਂ ਡੱਬੀ ਥੱਲੇ ਰੱਖਦੇ, ਤਾਰਾਂ ਨੰਗੀਆਂ ਆ ਮੈਨੂੰ ਲੱਗਦਾ।
ਹੋਰ ਕੀ ਤਾਰਾਂ ਦੇ ਕੱਪੜੇ ਪਾਏ ਹੁੰਦੇ?
ਠੀਕ ਹੈ ਨੀ?
ਹੋਰ ਕੀ ਤਾਰਾਂ ਦੇ ਕੱਪੜੇ ਪਾਏ ਨੇ?
ਕੱਪੜੇ ਨਹੀਂ, ਝਟਕਾ ਲੱਗ ਜੂਗਾ, ਥੱਲੇ ਰੱਖਣ ਦੇ।
ਅਸੀਂ ਵਿਆਹੁਣ
ਸ਼ਾਵਾ ਸ਼ਾਵਾ ਬੱਬੂ ਸ਼ਾਵਾ,
ਤੈਨੂੰ ਪੁੱਛ ਲੇਟ ਗਿਆ ਬੱਚੇ।
ਬਸ ਹੁਣ ਕੇ ਵੱਛੀਆਂ ਫਰਾ ਫਰਾ ਮਾਰ ਦੇਂਗਾ ਤੂੰ।
ਨਿਕਲੀਆਂ ਮੈਨੂੰ ਲੱਗਦਾ।
ਪੱਠੇ ਲੈਣ ਮਿੰਟੋ ਮਿੰਟ ਜਾਂਦਾ ਬੱਬੂ ਹਨਾ, ਕਹਿੰਦਾ ਉੱਥੇ ਵੱਡੇ ਪਏ ਆ ਪੱਠੇ।
ਨਹੀਂ ਹੈ ਦੂਜੇ ਲਵਲੀ ਖੁੰਬਾਂ ਨਿਕਲੀਆਂ।
ਹਾਂ ਮਾਸੀ ਜੀ ਹੈ ਨਹੀਂ,
ਖੁੰਬਾਂ ਤਾਂ
ਰਿਵਾਜ ਹੀ ਗਿਆ ਮੈਨੂੰ ਤਾਂ ਲੱਗਦਾ ਨਾ।
ਹਾਂ, ਬੀ ਬੀ ਖਤਮ
ਪਹਿਲਾਂ ਬਹੁਤ ਹੁੰਦੀਆਂ ਸੀ।
ਪਹਿਲਾਂ ਬਹੁਤ ਨਿਕਲਦੀਆਂ ਹੁੰਦੀਆਂ ਸੀ, ਹੁਣ ਤਾਂ ਪਤਾ ਨਹੀਂ ਕੀ ਚੱਕਰ ਹੋ ਗਿਆ, ਨਿਕਲਦੀਆਂ।
ਹਮ ਪਹਿਲਾਂ ਆਪਾਂ ਜਾਂਦੇ ਹੁੰਦੇ ਸੀ ਨਾ, ਕਿੰਨੀਆਂ ਕਿੰਨੀਆਂ ਲਿਆਉਂਦੇ ਹੁੰਦੇ ਸੀ।
ਹੂੰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਜਿੰਦੀਆਂ ਵਸਦੀਆਂ ਰਹੋ। ਇੱਥੋਂ ਉੱਥੋਂ ਤੱਕ ਫੋਟੋ ਖਿੱਚੀ ਜਾਂਦੀ।
ਖਾਣੇ ਤੇ ਨਾ ਡਿੱਗ ਜੀ, ਖਾਣੇ ਤੇ ਨਾ ਡਿੱਗ ਜੀ।
ਮਰੀਕ ਕੀ ਲੈਣ ਜਾਂਦਾ? ਉਹ ਮਰੀਕ ਨੂੰ ਮੈਂ ਕਹਿਣਾ ਪਾਣੀ ਦੀ ਵਾਰੀ ਆ।
ਪਾਣੀ ਮੇਰੇ ਖਾਣਾ ਸੋਣਾ
ਹਾਂਜੀ ਤਾਈ।
ਉਹ ਇਧਰੋਂ ਆ ਗਿਆ, ਸਾਡੀ ਆ ਪੈਲੀ ਨੀ ਸੁੱਕਣ ਡਈ ਤੇ ਰਿੰਕੂ ਨੇ ਕਿਤੇ ਛੱਡ ਕੇ ਆਪਦੀ ਡਿੱਗੀ ਨੂੰ ਲੈ ਆਇਆ ਤੇ ਉਹ ਤੇ ਹੁਣ ਸਾਡੇ ਇੱਥੇ ਕਿਆਰਿਆਂ 'ਚ ਪੈ ਗਿਆ। ਤੇ ਮੈਂ ਹੁਣ ਕਹਿਣਾ ਵੀ ਠੱਲ ਖੋਲਿਓ, ਜਿਹਨੇ ਖੋਲਣੀ ਆ ਇਹਨਾਂ ਨੂੰ ਕਹਿਣਾ ਚਲੋ ਇੱਥੇ ਨੱਕੇ ਲਾਓ। ਠੱਲ ਲਾ
ਕਿਵੇਂ ਨਾਨੂ?
ਪੁੱਠਾ ਚੱਲ ਚੱਲ, ਉਹਨਾਂ ਉਹਨਾਂ ਦਾ ਸ਼ਾਰਟਕਟ ਹੋ
ਨਾਨੂ, ਉਹ ਦੇਖ ਲੈ ਕੁੱਤੀ ਦੇ ਦੋ ਬੱਚੇ।
ਗਾੜੀ।
ਕੁਹਾੜੇ ਨਾ
ਦੇਖ ਲੈ ਮਨਦੀਪ, ਕੁੱਤੀ ਤਾਂ ਹਮੇਸ਼ਾ ਚਾਰ ਬੱਚੇ ਨਹੀਂ ਦਿੰਦੀ ਗੀ, ਦੋ ਹੀ ਕਿਉਂ ਦਿੱਤੇ?
ਉਹ ਸਿੱਧਾ ਲੱਗਦਾ ਮੈਨੂੰ ਹਨਾ। ਲੈ ਉਹ
ਉਹਨੇ ਪੜ੍ਹ ਲਿਆ ਵਿਚਾਰੀ ਨੇ ਕਿਤੇ।
ਕੀ ਕੀ
ਡੰਡੇ ਜੀ
ਬੱਚੇ ਦੋ ਅੱਛੇ।
ਉਹ ਤੇ ਖਾ ਲਾ।
ਕੁੱਤੀ ਨੂੰ ਪਤਾ ਲੱਗਾ ਬੱਚੇ ਦੋ ਹੀ ਅੱਛੇ।
ਦੇਖੀ ਚੁੰਬੜੀਆਂ ਹੋਈਆਂ।
ਗ੍ਰਹਿਣ ਚ ਆ ਗਿਆ ਮੈਨੂੰ ਲੱਗਦਾ।
ਹੂੰ, ਉਹ ਦੇਖ ਘੜੀਸ ਘੜੀਸ ਕੇ ਤੁਰਦੀ ਆ ਲੱਤਾਂ ਜੀ। ਓਏ
ਦਾ ਪਾਣੀ
ਰੋਟੀ ਲੇਟ ਹੀ ਖਾਂਦਾ, ਤਿੰਨ ਚਾਰ ਵਾਰ ਚਾਹ ਪੀ ਲਈ ਨਾ, ਲੇਟ ਹੀ ਖਾਂਦਾ।
ਲੈ ਦੇਖ ਲੋ,
ਵੀਡੀਓ ਬਣਾ ਲਾ।
ਆਹ ਕੀ ਸਿਸਟਮ ਆ?
ਦੁੱਧ ਚੋਂ ਉਹ ਵੀ ਖੜੀ ਆਰਾਮ ਨਾਲ ਦੇਖ।
ਹਾਂ, ਵੇਖ ਲੈ Mandeep, ਉਹ ਬਾਹਰ ਕੁੱਤੀ ਦੇ ਬੱਚੇ ਸੂਏ ਨਾ, ਉਹਨਾਂ ਨੂੰ ਦੁੱਧ ਦੁੱਧ ਪਿਆ ਦਿਓ,
ਬੱਚੇ ਸੋਏ।
ਦੁੱਧ ਪਾ ਕੇ ਆ ਜਾਓ ਜਾ।
ਕੁੱਤੇ ਸੋਏ ਕਿ ਬੱਚੇ ਸੋਏ?
ਹਾਂ ਸੱਚ, ਕੁੱਤੀ ਸੂਈ ਹੈ। ਓਏ ਤੂੰ ਬੱਚਿਆਂ ਨੂੰ ਨਾਲ ਚੱਕੀ ਨਾ ਫਿਰੀ, ਕਿਤੇ ਘਰੇ ਗਜਾ ਲਈ।
ਮੈਂ ਦੇਖਿਆ।
ਚੱਕਿਆ ਅੱਗੇ ਚੱਕੀ ਫਿਰਦਾ ਸੀ ਨਾ।
ਮੁਝਕੇ ਨਹੀਂ ਪਤਾ ਤੋਂ ਕੋਲੇ ਗਿਆ ਸੀ।
ਮੈਂ ਸੀ
ਵਾਲਾ ਤਾਂ ਹੱਥ ਮਾਰ ਕੇ ਜੋ ਗੁੱਤ ਗੁੱਤ ਕਰਨ ਜੂਆਂ ਤਾਂ ਨਹੀਂ ਪੈ ਗਈਆਂ ਕਿਤੇ?
ਜੂਆਂ ਜਾਂ ਜਮਾ ਨਹੀਂ ਪਈਆਂ ਗੀਆਂ।
ਕਿਤੇ ਵਿਆਹ ਦੇ ਬਾਅਦ ਵਾਲ ਹੀ ਨਾ ਸੰਭਾਲੇ ਗਏ ਹੁਣ।
ਵਾਲ ਥੋੜੇ ਥੋੜੇ ਕਟਾ ਦਾਂਗੇ Mandeep ਨਾ,
ਨਹੀਂ, ਸੋਹਣੇ ਲੱਗਦੇ ਆ।
ਆਪਦੇ ਹਿਸਾਬ ਨਾਲ।
ਅੱਜ ਤੁਸੀਂ ਕਿਵੇਂ ਚਾਹ ਮੈਂ ਬਣਾਉਣੀ ਆ?
ਐ ਨਹੀਂ, ਅੱਜ ਮੇਰੇ ਲਾਡੋ ਨੂੰ ਮੈਂ ਕਿਹਾ ਮੈਂ ਪਿਆਦਾ, ਡੇਲੀ ਪਿਆਉਂਦੀ ਮੇਰੇ ਲਾਡੋ।
ਪੰਗੇ ਮਤ ਲਿਆ ਕਰ ਮੇਰੇ ਸਾਥ,
ਚਾਹ ਬਣਾ ਕੇ ਮੈਂ ਆਉਣੀ ਆ ਬਣਾ ਕੇ।
ਹੱਥ ਮੁੜ ਜੂਗਾ ਨਾ ਪੰਗੇ ਲੈ। ਹੈਗੀ ਨਿੱਕੀ ਜਿਹੀ ਤੇ ਜ਼ੋਰ ਬੜਾ ਤੇਰੇ ਵਿੱਚ, ਕਹਿਣਾ ਪਊਗਾ।
ਪੰਗੇ ਵੱਡੇ ਵੱਡੇ।
ਹੱਥ ਮਰੋੜਤਾ ਮੇਰਾ।
ਓਹੋ, ਨਿੱਕਾ ਪਟਾਕਾ ਬੜਾ ਧਮਾਕਾ।
ਕੀ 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 ਨਿੱਕਾ ਛੋਟਾ ਪੈਕਟ ਵੱਡਾ ਧਮਾਕਾ ਸੁਣਿਆ।
ਨਿੱਕਾ ਪਟਾਕਾ।
ਰੇ ਰੇ
ਆਏ ਉਹ ਤੇਰਾ ਭਲਾ ਹੋ ਜੇ। ਗਾਣਾ ਕਹਿੰਦੀ, ਮੈਂ ਗਾਣਾ ਸੁਣਾਉਣਾ ਹੁਣ ਤੈਨੂੰ। ਉਹ ਜਦੋਂ ਕਿਤੇ ਸਹੁਰਿਆਂ ਦੇ ਪਿੰਡ ਜਾਈਦਾ, ਡੀਸੀ ਵਾਂਗੂ ਪੂਰਾ ਹੁਕਮ ਚਲਾਈਦਾ, ਬਾਬ ਰੋਲੇ ਵਾਂਗੂ ਵੀਰੇ ਦਿਲ ਨੱਚਦਾ। ਵਈ ਲੈ, ਥੋੜਾ ਬਹੁਤਾ ਤਾਂ ਟੋਰ ਹੁੰਦੀ ਹੈ ਜੀਜੇ ਦੀ।
ਕਰਦੀ ਆ ਮੈਂ ਕੋਲ ਖੜ ਜੋ, ਸੀਟ ਹੀ ਬੜੀ ਗਰਮ ਆ।
ਹੁਣ ਸੀਟ ਤੇ ਠੰਡਾ ਪਾਣੀ ਡੋਲਣਾ ਪੈਣਾ ਲਿਆ ਕੇ ਮੈਨੂੰ ਲੱਗਦਾ। ਸਿੱਖਣਾ ਤਾਂ ਸਿੱਖ ਲੈ, ਚੱਲ ਆ ਪਈ ਚਾਬੀ, ਬਾਅਦ ਚ ਸਿਖਾਊਂਗਾ ਤੈਨੂੰ ਵੇਲੇ ਟਾਈਮ, ਠੀਕ ਆ?
ਕਿਉਂ ਤੁਸੀਂ ਏਦਾਂ ਹੀ ਕਰਦੇ ਹੋ ਹਰ ਵੇਲੇ? ਮੈਂ ਨਹੀਂ ਬੋਲਦੀ ਤੁਹਾਡੇ ਨਾਲ।
ਹਲ ਚੱਲ ਆ ਜਾ ਆ ਜਾ ਆ ਜਾ, ਸਿਖਾ ਦੂੰ।
ਮੈਂ ਨਹੀਂ।
ਰੁੱਸ ਗਈ। ਹਾਂ ਡੈਡੀ, ਕੀ ਕਹਿੰਦੇ ਆ?
ਆਇਆ ਪੁੱਤ, ਤੈਨੂੰ ਮੈਂ ਕਹਿਣਾ ਤੇ ਉਹ ਇਹਨੂੰ ਕੁੜੀ ਨੂੰ ਸਿਖਾ ਦੇ ਮੋਟਰਸਾਈਕਲ ਫਿਰ, ਜੇ ਜਿੱਦ ਕਰਦੀ ਤਾਂ।
ਹਾਂ
ਤੂੰ ਸਿੱਖਿਆ ਤੇ ਇਹਨੇ ਵੀ ਸਿੱਖਣਾ। ਹਰ ਬੰਦੇ ਦਾ ਜੀ ਕਰਦਾ, ਜਾਂ ਸਿਖਾ ਦੇ ਕੁੜੀ ਨੂੰ ਮੋਟਰਸਾਈਕਲ।
ਚਲੋ ਚੱਲ ਸਵੇਰੇ ਡੈਡੀ ਸਿਖਾ ਦੂੰਗਾ ਵਿਹਲੇ ਟਾਈਮ, ਚੰਗਾ? ਉਧਰ ਸਿਖਾ ਦੂੰਗਾ, ਸਿਖਾ ਦੂੰਗਾ, ਠੀਕ ਆ? ਡੈਡੀ ਨੂੰ ਸ਼ਿਕਾਇਤ ਲਾਏ।
ਮੈਂ ਨਹੀਂ ਬੋਲਦੀ।
ਸੰਦੀਪ, ਸਿਖਾਊਂਗਾ ਤੈਨੂੰ ਮੈਂ। ਉਧਰ ਨਾ ਤਾਲ ਜਾਏਗਾ, ਉੱਥੇ ਨੂੰ ਮੋਟਰਸਾਈਕਲ ਸਿਖਾਊਂਗਾ, ਇਹਦੀ ਰੇਹੀ ਜਾ।
ਜਿੰਨਾ ਚਿਰ ਸਿਖਾਉਂਦੇ ਨੇ ਉਹਨਾਂ ਚਿਰ ਮੈਂ ਨਾਰਾਜ਼ ਆ।
ਲੋ ਜੀ, ਹੁਣ ਹੋ ਗਏ ਆਪਾਂ ਨਹਾ ਕੇ ਰੈਡੀ। ਨਾਲੇ ਤਾਂ ਮੰਮੀ ਜੀ ਨੂੰ ਲੈ ਕੇ ਆਉਣਾ, ਮੰਮੀ ਜੀ ਗਏ ਸੀ ਗੰਗਾ ਨਗਰ ਆਪਣੇ ਸਿਸਟਰ ਕੋਲੇ, ਤੇ ਨਾਲੇ ਅਸੀਂ ਗੁਰੂ ਘਰ ਜਾਣਾ ਮੱਥਾ ਟੇਕਣ, ਮੈਂ ਤੇ ਮਨਦੀਪ ਦੋਨੇ ਜਣੇ। ਛੋਟਾ ਮੋਟਾ ਤੈਨੂੰ ਸੀਸਾ ਨਹੀਂ ਲੱਭਿਆ ਕਿ ਕੋਈ?
ਤੋੜਿਆ ਕਿਹਨੇ ਇਸ ਵਾਰ?
ਹੂੰ ਮੈਂ ਨਹੀਂ ਤੋੜਿਆ, ਸੀਸਾ ਟੁੱਟਣਾ ਨਾਲੇ ਚੰਗਾ ਹੁੰਦਾ ਮੇਰੇ ਹਿਸਾਬ ਨਾਲ।
ਤੋੜਿਆ ਕਿਹਨੇ ਛੋਟਾ ਜਿਹਾ?
ਚੱਲੀਏ ਹੁਣ। ਸ਼ਾਮ ਦਾ ਵੈਦਰ ਚੈੱਕ ਕਰੋ, ਬੱਦਲ ਜੇ ਉੱਥੇ ਅਟਕੇ ਖੜੇ ਜਿਵੇਂ ਸਟੈਚੂ ਕੀਤਾ ਹੁੰਦਾ। ਆਇਆ ਚੱਲੀਏ, ਕਿੰਨਾ ਟਾਈਮ ਲੱਗੂਗਾ?
ਮੇਕਅਪ ਨਹੀਂ ਕਰਨਾ ਤੁਸੀਂ?
ਹੂੰ।
ਤੁਸੀਂ ਮੇਕਅਪ ਨਹੀਂ ਕਰਨਾ?
ਤੂੰ ਕਰ ਲੈ ਨਾ ਮੇਕਅਪ।
ਤੁਸੀਂ ਨਹੀਂ ਕਰਨਾ?
ਆਹੋ, ਮੈਨੂੰ ਬਣਾ ਦੇ ਤੂੰ ਸ਼ਿਲਪਾ ਸ਼ੈਟੀ। ਹੁਣ ਤੂੰ ਹੀ ਚਲਾ ਕੇ ਜਾਣਾ ਮੋਟਰਸਾਈਕਲ, ਕਦੋਂ ਦੀ ਕਹਿੰਦੀ ਸੀ।
ਚੱਕ ਕੇ ਕੌਣ ਲਿਆਊਗਾ ਆਪਾਂ ਨੂੰ?
ਹੈਂ?
ਚੱਕ ਕੇ ਕੌਣ ਲਿਆਊ?
ਚੱਕ ਕੇ ਤਾਂ ਫਿਰ। ਇੱਕ ਭਰਾ ਦਾ ਕਮੈਂਟ ਆਇਆ ਸੀ ਵੀ ਨਾ ਮੋਟਰਸਾਈਕਲ ਚਲਾਉਣ ਚਲਾਉਂਦੇ ਵਲੋਗ ਨਾ ਬਣਾਇਆ ਤੁਸੀਂ, ਤਾਂ ਉਹਦੀ ਗੱਲ ਨੂੰ ਮੱਦੇ ਨਜ਼ਰ ਰੱਖਦੇ ਨਹੀਂ ਬਣਾਉਂਦੇ, ਮਨਦੀਪ ਨੂੰ ਫੜਾ ਦਾਂਗੇ ਕੈਮਰਾ। ਲੋ ਜੀ, ਹੁਣ ਅਸੀਂ ਚੱਲੇ ਆਂ।
ਬਹਿ ਜਾ ਮੈਂ।
ਹੋਰ ਬਹਿ ਜਾ, ਖੜੀ ਤੂੰ ਹੀ ਭੈੜੀ ਲੱਗੀ।
ਕੀ ਕੀ ਆਨੇ ਆ?
ਤੂੰ ਹੀ ਕਹਿੰਨੀ ਬੈਠ ਜਾਂਗੇ, ਹੁਣ ਬੈਠਣਾ ਹੀ ਹੈ, ਖੜ ਕੇ ਥੋੜੇ ਜਾਏਂਗੇ। ਠੀਕ ਹੈ ਮੇਰਾ
ਕਦੇ ਇੱਥੇ ਗੋਡੇ ਬਣਾ।
ਨਹੀਂ ਬਣਾ ਦੇ। ਧੁੱਪ ਦੇਖ ਕਿੰਨੀ ਪਈ ਜਾਂਦੀ ਹੈ ਨਾ ਚਿਹਰੇ ਉੱਤੇ।
ਰੁਮਾਲ ਲੈ ਲਾ ਤੁਸੀਂ।
ਰੁਮਾਲ ਕੋਲੇ ਹੀ ਆ। ਸੂਰਜ ਜਮਾਂ ਸਿੱਧਾ ਪੈਂਦਾ ਦੇਖ ਲੈ। ਮੰਮੀ ਮੂੰਹ ਕਿਵੇਂ ਡਾਕੂਆਂ ਵਾਂਗੂ
ਉਹ ਮੈਂ ਡਾਕਾ ਮਾਰ ਕੇ ਆਈ ਮੈਂ ਲਾ ਬੈਂਕ 'ਚ।
ਪਿਆ। ਸ਼ੁਰੂ ਹੋ ਜਾਣ ਇੱਥੇ ਤਾਂ।
ਇਹ ਤੁਹਾਡੇ ਤੇ ਤੁਸੀਂ ਲਾਇਆ ਕਰਨਾ ਕਰੇ।
ਫੇਰ ਰਹਿਣੀ ਤਾਂ ਪੁੱਠਾ ਹੀ ਦਿਆ ਤੂੰ, ਪੁੱਠਾ ਹੀ ਫੜਾਇਓ, ਮੈਂ ਲਾਇਆ ਕਰਨਾ ਦਾ। ਆਇਓ ਤੁਸੀਂ, ਬਹਿ ਜਾਓ, ਚੱਲੀਏ।
ਇਹ ਤੂੰ ਪਾਸੇ ਲੱਤਾਂ ਕਰਨੀਆਂ ਪੈਣੀਆਂ ਤੇ ਹੋਰ।
ਲੋ ਵੀ ਹੁਣ ਸਿੱਧਾ ਘਰੇ ਜਾ ਕੇ ਸਟਾਰਟ ਕਰੂੰਗਾ। ਐਵੇਂ ਬੈਠੇਂਗੀ ਤੂੰ? ਬਹਿ ਜਾ ਮੰਮੀ।
ਕੋਈ ਨਹੀਂ, ਆ ਤੁਹਾਡੇ ਵਾਸਤੇ ਲਿਆਂਦਾ, ਤੁਸੀਂ ਮੈਨੂੰ ਬਾਈਕ ਨਹੀਂ ਨਾ ਸਿਖਾਇਆ।
ਬਾਈ ਕੋਣ ਤੈਨੂੰ ਸਿਖਾਊਂਗਾ ਮੈਂ, ਚੱਲ ਘਰੇ।
ਤੇ ਮੈਂ ਤੁਹਾਨੂੰ ਪੋਚਾ ਲਾਉਣਾ ਸਿਖਾਉਣਾ, ਆ ਜਾਓ।
ਲੋ ਹੋਰ ਮਿਲ ਲਓ।
ਹਾਂ,
ਨਹੀਂ, ਮੇਰਾ ਪੁੱਤ ਜੀ ਨਹੀਂ ਲੱਗਿਆ ਸੀ, ਨਹੀਂ ਮੇਰੇ ਕੰਨ ਵਿੱਚ।
ਹੁਣ ਤਾਂ ਠੀਕ ਆ। ਕਿੰਦੇ ਕਿੱਦਾਂ ਦੀ ਕਹੀ ਜਾਂਦੀ ਵੀ ਮੰਮੀ ਬਿਨਾਂ ਘਰ ਸੁੰਨਾ ਸੁੰਨਾ।
ਹੁਣ ਮੈਂ ਖੁਸ਼ ਹਾਂ।
ਚਲੋ ਜੀ ਠੀਕ ਆ, ਮਿਲਦੇ ਆ ਆਪਾਂ ਨਵੇਂ ਵਲੋਗ ਦੇ ਨਾਲ, ਤੇ ਉਦੋਂ ਤੱਕ bye, love you, thank you ਇੰਨਾ ਸਪੋਰਟ ਕਰਨ ਵਾਸਤੇ। ਤੇ ਮੇਰੀ ਸੋਹਣੀ ਜੀ ਵਾਈਫ, thank you ਤੇਰਾ ਵੀ।
ਆ ਰੋਟੀ ਖਾਣਾ ਕਿਹਨੇ ਬਣਾਈ ਸੀ?
ਆ ਤਾਂ ਮੈਂ ਬਣਾਈ ਸੀਗੀ।
ਇਹ ਮੈਂ ਖਾਣੀ ਆ।
ਥੋੜੀ ਬਹੁਤਾ ਫਰਕ ਆ ਵੈਸੇ, ਥੋੜਾ ਬਹੁਤਾ ਹੀ ਫਰਕ ਆ ਵੈਸੇ, ਗੋਲ ਹੀ ਆ।
ਇਹ ਨਕਸ਼ਾ ਕਿਹਦਾ?